ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗੁਰਪਿੰਦਰ ਕੌਰ, ਅਰਦਾਸ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਫੇਰ ਆਪਾਂ ਭੈਣਾਂ ਨੂੰ ਦਿਖਾਵਾਂਗੇ ਜੀ ਨਿਊ ਸੂਟ। ਜੇ ਬਾਕੀ ਭੈਣਾਂ ਨੂੰ ਮੇਰੀ ਬੇਨਤੀ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਆ ਕਰੋ ਜੀ। ਤੇ ਬਾਕੀ ਜੋ ਵੀ ਨਵੇਂ ਮੇਰੇ ਭੈਣ ਭਾਈ ਮੇਰੇ ਨਾਲ ਜੁੜਦੇ ਹਨ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਕਰੀਨਸ਼ਾਟ ਮੇਰੇ WhatsApp number ਤੇ ਉੱਪਰ ਭੇਜ ਦਿਓ, ਕਿਉਂਕਿ ਜੀ ਪੱਚੀ ਸੌ ਸਬਸਕ੍ਰਾਈਬਰ ਪੂਰੇ ਹੋਣ ਤੇ ਆਪਾਂ ਇੱਕ ਲੱਕੀ ਡਰਾ ਰੱਖਿਆ ਹੋਇਆ, ਜਿਸ ਵਿੱਚ ਭੈਣਾਂ ਨੂੰ ਦੇਵਾਂਗੇ ਜੀ ਇੱਕ ਸੋਹਣਾ ਜਿਹਾ ਸੂਟ। ਤੇ ਬਾਕੀ ਵੀਡੀਓ ਸ਼ੁਰੂ ਕਰਦੇ ਹਾਂ ਜੀ ਆਪਾਂ ਸੋਹਣੇ ਸੋਹਣੇ ਸੂਟਾਂ ਦੇ ਨਾਲ।
ਹਾਂਜੀ, ਪਹਿਲਾ ਸੂਟ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਫਰੋਜ਼ੀ ਕਲਰ ਦੇ ਵਿੱਚ। ਇਹ ਸਾਰੇ Ramtex 'ਚ ਹੀ ਰਹਿਣਗੇ। ਪ੍ਰਿੰਟਿੰਗ ਕਿਆ ਸ਼ਾਨਦਾਰ ਹੈ। ਜੇ ਤੁਸੀਂ ਕੰਮ ਵਗੈਰਾ ਕਰਾਓਗੇ ਬਾਟਮ ਤੇ, ਫਿਰ ਵੀ ਬਹੁਤ ਸੋਹਣਾ ਲੱਗਣਾ। ਜੇ ਤੁਸੀਂ ਇਸੇ ਤਰ੍ਹਾਂ ਹੀ ਰੈਡੀ ਕਰਾ ਲਓਗੇ, ਇਕੱਲਾ ਦੁਪੱਟਾ ਹੀ ਟਾਈ ਐਂਡ ਡਾਈ ਦਾ ਤੇ ਲੇਸਿਸ ਵਗੈਰਾ ਨਾਲ ਰੈਡੀ ਕਰਵਾ ਲਓਗੇ, ਤਾਂ ਸੂਟ ਨੇ ਬਹੁਤ ਸੋਹਣਾ ਲੱਗਣਾ ਜੀ। ਜਿਹੜਾ Ramtex ਕੱਪੜਾ ਬਹੁਤ ਜ਼ਿਆਦਾ ਵਧੀਆ ਕੱਪੜਾ ਹੈ, ਗੁੱਡ ਕੁਆਲਿਟੀ 'ਚ ਮਿਲੂਗਾ ਇਹ ਤੁਹਾਨੂੰ, ਡੁਪਲੀਕੇਟ ਜਿਹਾ ਨਹੀਂ ਹੋਊਗਾ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਇਹ ਰਹੂਗਾ ਹੰਢਣ ਵਾਲਾ ਤੇ ਨਾ ਹੀ ਇਹ ਜਲਦੀ ਖਰਾਬ ਹੁੰਦਾ। ਆਪਾਂ ਨੂੰ ਪਤਾ ਹੀ ਹੈ ਵੀ Ramtex ਫੈਬਰਿਕ ਹੈ ਜਿਹੜਾ ਬਹੁਤ ਵਧੀਆ। ਨਾਲ ਰਹੇਗੀ ਪਲੇਨ ਇਹਦੇ ਬਾਟਮ। ਕਲਰ ਵੀ ਬੜਾ ਹੀ ਪਿਆਰਾ ਇਹਦਾ, ਫਰੋਜ਼ੀ ਕਲਰ ਹੈ ਜੀ, ਲਾਈਟ ਨਾ ਜ਼ਿਆਦਾ ਡਾਰਕ ਫਰੋਜ਼ੀ ਹੈ, ਗਰਮੀ ਦੇ ਹਿਸਾਬ ਨਾਲ ਸੋਹਣਾ ਜਿਹਾ ਫਰੋਜ਼ੀ ਕਲਰ ਹੈ ਇਹਦਾ। ਬਹੁਤ ਹੀ ਸ਼ਾਨਦਾਰ ਹੈ। ਪ੍ਰਿੰਟਿੰਗ ਥੋੜ੍ਹੀ ਡਿਫਰੈਂਟ ਜਿਹੀ ਹੈ, ਹਟ ਕੇ ਜੇ। ਅਗਲਾ ਇਹਦੇ ਵਿੱਚ ਕਲਰ ਬਹੁਤ ਜ਼ਿਆਦਾ ਸੋਹਣਾ ਗਾਜਰੀ ਸ਼ੇਡ ਰਹੇਗਾ, ਪੀਚ ਗਾਜਰੀ ਜਿਹਾ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਪ੍ਰਿੰਟਿੰਗ ਦੇਖੋ, ਪ੍ਰਿੰਟਿੰਗ ਸਾਰਿਆਂ ਦੀ ਸੇਮ ਰਹੂਗੀ ਤੇ ਪਰ ਬਹੁਤ ਸੋਹਣੀ ਪ੍ਰਿੰਟਿੰਗ ਹੈ, ਥੋੜ੍ਹੀ ਵੱਖਰੀ ਹੈ ਕਲਰਫੁੱਲ ਜੇ ਨਾਲੋਂ। ਜਿਹੜਾ ਸਕਿਨ ਜਿਹਾ ਕਲਰ ਹੈ, ਜੇ ਕਿਤੇ ਬਾਟਮ ਤੇ ਇਹ ਵਾਲਾ ਕੰਮ ਹੋ ਜੇ ਤੇ ਕਿਆ ਸ਼ਾਨਦਾਰ ਸੂਟ ਹੈ ਜਿਹੜਾ ਰੈਡੀ ਹੁੰਦਾ। ਨਾਲ ਗਾਜਰੀ ਪਲੇਨ ਬਾਟਮ ਰਹੂਗੀ Ramtex ਦੇ ਫੈਬਰਿਕ ਦੀ ਹੀ। ਕੱਪੜਾ ਜੋ ਅਸੀਂ ਕਵਾਂਗੇ ਉਹੀ ਮਿਲੂਗਾ। ਤੇ ਸਕਰੀਨਸ਼ਾਟ ਲੈ ਲਿਓ ਜੀ, ਜਿਹੜਾ ਵੀ ਰੰਗ ਕਲਰ ਭੈਣਾਂ ਨੂੰ ਪਸੰਦ ਆਵੇ, ਦਿੱਤੇ ਗਏ WhatsApp number ਤੇ ਭੇਜ ਦਿਓ। ਤੇ Ramtex ਜਿਹੜਾ ਕੱਪੜਾ ਹੈਗਾ, ਆਪਾਂ ਇਸੇ ਅੱਖਾਂ ਮੀਚ ਕੇ ਲਓ ਚਾਹੇ ਤੁਸੀਂ ਵਿਸ਼ਵਾਸ ਕਰਕੇ, ਬਿਲਕੁਲ ਖਰਾਬ ਨਹੀਂ ਹੁੰਦਾ। ਕਿੰਨੀਆਂ ਧੋਆਂ ਪਾਈ ਚੱਲੋ ਜੀ, ਇਹ ਓਨਾ ਹੀ ਸੋਹਣਾ ਹੋਈ ਜਾਂਦਾ। ਕੋਈ ਇਹਦੀ ਕਲਰ ਦੀ ਸ਼ਿਕਾਇਤ ਨਹੀਂ, ਕੋਈ ਬੁਰ ਦੀ ਸ਼ਿਕਾਇਤ ਨਹੀਂ। ਤੇ ਸੋਹਣੇ ਸੋਹਣੇ ਇਹਦੇ 'ਚ ਸਾਰੇ ਕਲਰ ਨੇਗੇ, ਪ੍ਰਿੰਟਿੰਗ ਸਾਰਿਆਂ ਦੀ ਸੇਮ ਰਹੂਗੀ। ਅਗਲਾ ਰਹੇਗਾ ਜੀ ਬਹੁਤ ਹੀ ਜ਼ਿਆਦਾ ਸੋਹਣਾ ਲੈਮਨ ਯੈਲੋ ਜਿਹਾ। ਵੀਡੀਓ 'ਚ ਥੋੜ੍ਹਾ ਜਿਹਾ ਲਾਈਟ ਆ ਰਿਹਾ, ਸੋਹਣਾ ਜਿਹਾ ਲੈਮਨ ਹੈ, ਲਾਈਟ ਜਿਹਾ ਵੀ ਨਹੀਂ ਹੈਗਾ, ਜ਼ਿਆਦਾ ਡਾਰਕ ਵੀ ਨਹੀਂ ਹੈਗਾ। ਗਰਮੀ ਦੇ ਹਿਸਾਬ ਨਾਲ ਬਹੁਤ ਹੀ ਸੋਹਣਾ ਜਿਹਾ ਇਹਦਾ ਕਲਰ ਹੈ। ਪ੍ਰਿੰਟਿੰਗ ਸਾਰਿਆਂ ਦੀ ਸੇਮ ਰਹੇਗੀ, ਨਾਲ ਸਕਿਨ ਦਾ ਕੰਬੀਨੇਸ਼ਨ ਦੇਖੋ, ਪਲੇਨ ਬਾਟਮ, ਬਾਟਮ ਫੈਬਰਿਕ ਵੀ Ramtex 'ਚ ਹੀ ਰਹੇਗਾ ਜੀ।
ਬਾਕੀ ਜਦੋਂ ਆਪਾਂ ਸਟਿਚ ਕਰ ਲੈਂਦੇ ਹਾਂ ਕੱਪੜਾ, ਉਦੋਂ ਹੀ ਆਪਾਂ ਨੂੰ, ਜਦੋਂ ਵੀਅਰ ਕਰ ਲੈਂਦੇ ਹਾਂ ਦੂਜੇ ਦੇ, ਤਾਂ ਹੀ ਆਪਾਂ ਨੂੰ ਪਤਾ ਲੱਗ ਜਾਂਦਾ ਜੋ ਕਿਸੇ ਦੇ ਕਿ ਵੀਅਰ ਕੀਤਾ ਹੁੰਦਾ ਸਟਿਚ ਕਰਕੇ ਵੀ ਇੱਦਾਂ ਦਾ ਸੋਹਣਾ ਹੈ। ਵੇਖੋ, ਬਹੁਤ ਹੀ ਸੋਹਣਾ ਜਿਹਾ ਯੈਲੋ ਹੈ। ਵੇਖੋ, ਜਿਹੜਾ ਬਾਟਮ ਦਾ ਫੈਬਰਿਕ ਹੈ, ਉਹ ਵੀ ਥੋੜ੍ਹਾ ਥੋੜ੍ਹਾ ਸੈਲਫ ਪ੍ਰਿੰਟ ਜਿਹੇ 'ਚ ਹੈ, ਚੈੱਕ ਜਿਹਾ ਬਣਿਆ ਹੋਇਆ। ਦੇਖੋ, ਅਗਲਾ ਇਹਦੇ ਵਿੱਚ ਜਿਹੜਾ ਮੋਰ ਪੰਖੀਆ ਕਲਰ ਰਹੇਗਾ, ਇਹ ਕਲਰ ਵੀ ਬੜਾ ਹੀ ਪਿਆਰਾ ਜੀ। ਇਹ ਰਹੇਗੀ ਸ਼ਰਟ, ਨਾਲ ਬਹੁਤ ਹੀ ਪਿਆਰੀ ਜੀ ਸੋਹਣੀ ਜੀ ਇਸੇ ਫੈ ਉਹਦੀ ਫੈਬਰਿਕ ਦੀ ਰਹੂਗੀ ਮੋਰ ਪੰਖੀਆ ਬਾਟਮ। ਜਿਹੜੀਆਂ ਭੈਣਾਂ ਜਿਹੜਾ ਹੈਗਾ ਬਾਟਮ 'ਤੇ ਵਰਕ ਵਗੈਰਾ ਪਸੰਦ ਕਰਦੀਆਂ, ਜਾਂ ਥੋੜ੍ਹਾ ਜਿਹਾ ਆਪਾਂ ਬਾਟਮ 'ਚੋਂ ਕੱਪੜਾ ਲਗਾ ਕੇ ਗਲੇ ਵਗੈਰਾ 'ਤੇ, ਬਾਹਾਂ 'ਤੇ ਪੈਚ ਵਗੈਰਾ ਲਾ ਕੇ ਕੰਮ ਕਰ ਲੈਂਦੇ ਹਾਂ, ਤਾਂ ਜਿਹੜਾ ਸੂਟ ਦੀ ਲੁੱਕ ਹੈ ਬਿਲਕੁਲ ਹੀ ਚੇਂਜ ਹੋ ਜਾਂਦੀ ਹੈ, ਵਧੀਆ ਸੋਹਣਾ ਲੱਗਣ ਲੱਗ ਜਾਂਦਾ ਜੀ। ਡਿਊਟੀ ਵਾਲੇ ਜਿਵੇਂ ਵੀਅਰ ਕਰਤਾ ਜਾਂ ਬਾਹਰ ਅੰਦਰ ਆਪਾਂ ਜਾਂਦੇ ਵੀਅਰ ਕਰਦੇ ਹਾਂ, ਤਾਂ ਥੋੜ੍ਹੇ ਜਿਹੇ ਹੋਰ ਖਰਚ ਕਰਨ ਨਾਲ ਜਿਹੜਾ ਹੈਗਾ ਸੂਟ ਹੈ ਬਹੁਤ ਸੋਹਣਾ ਲੱਗ ਬਣ ਜਾਂਦਾ। ਵੈਸੇ ਇਸ ਤਰ੍ਹਾਂ ਜੇ ਆਪਾਂ ਰੈਡੀ ਕਰ ਲਾਂਗੇ ਫਿਰ ਵੀ ਨਹੀਂ ਮਾੜਾ, ਬਹੁਤ ਜ਼ਿਆਦਾ ਸੋਹਣਾ ਲੱਗਣਾ ਸੂਟ। ਅਗਲਾ ਜੇ ਮੈਂ ਗੱਲ ਕਰਾਂ ਤਾਂ ਕਲਰ ਰਹੇਗਾ ਗ੍ਰੇ, ਡਿਜ਼ਾਈਨਿੰਗ ਸੇਮ ਰਹੇਗੀ ਜੀ ਸਾਰਿਆਂ ਦੀ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਥੋੜ੍ਹੀ ਜਿਹੀ ਵੱਡੀ ਉਮਰ ਵਾਲਿਆਂ ਵਾਸਤੇ ਵੀ ਬਹੁਤ ਸੋਹਣਾ ਕਲਰ ਹੈ ਇਹ। ਗਰਮੀ ਦੇ ਵਿੱਚ ਵੈਸੇ ਹੀ ਗ੍ਰੇ ਕਲਰ ਆਪਾਂ ਨੂੰ ਵਧੀਆ ਅੱਖਾਂ ਨੂੰ ਕੂਲ ਕੂਲ ਜਿਹਾ ਲੱਗਦਾ, ਸੋਹਣਾ ਲੱਗਦਾ। ਦੇਖੋ, ਜਿਹੜਾ ਵੀ ਰੰਗ ਕਲਰ ਪਸੰਦ ਹੈ ਭੈਣਾਂ ਨੂੰ, ਸਕਰੀਨਸ਼ਾਟ ਲੈ ਕੇ ਸਾਡੇ ਦਿੱਤੇ ਗਏ WhatsApp number 'ਤੇ ਭੇਜ ਸਕਦੇ ਹੋ। ਔਰ ਜੇ ਮੈਂ Ramtex ਦੇ ਇਹਦੀ ਸਾਰਿਆਂ ਦੀ ਗੱਲ ਕਰਾਂ ਰੇਟ ਦੀ, ਰੇਟ ਸਾਰਿਆਂ ਦਾ ਸੇਮ ਰਹੇਗਾ ਜੀ, ਇੱਕ ਹਜ਼ਾਰ ਅੱਸੀ ਰੁਪਏ। Ramtex ਗੁੱਡ ਕੁਆਲਿਟੀ ਦੀ ਰਹੂਗੀ। ਜਿਹੜੀ ਹੈ ਸ਼ਿਪਿੰਗ ਚਾਰਜ ਵਗੈਰਾ ਐਕਸਟਰਾ ਕੋਈ ਨਹੀਂ ਰਹਿਣਗੇ, ਵਿੱਚ ਹੀ ਆ ਜਾਣਗੇ ਜੀ ਇਹਦੇ। ਤਾਂ ਇੱਕ ਹਜ਼ਾਰ ਅੱਸੀ ਰੁਪਏ ਦੇ ਵਿੱਚ Ramtex ਦਾ ਬਹੁਤ ਹੀ ਸੋਹਣਾ ਫੈਬਰਿਕ ਗੁੱਡ ਕੁਆਲਿਟੀ ਦਾ ਤੁਹਾਡੇ ਘਰ ਤੱਕ ਪਹੁੰਚ ਜੂਗਾ। ਬਸ ਸਕਰੀਨਸ਼ਾਟ ਲੈਂਦੇ ਜਾਓ ਅਤੇ ਆਰਡਰ ਕਰਦੇ ਜਾਓ। ਅਗਲਾ ਬਹੁਤ ਹੀ ਜ਼ਿਆਦਾ ਸੋਹਣਾ ਲਵੈਂਡਰ ਸ਼ੇਡ ਦੇ ਵਿੱਚ ਹੈ। ਦੇਖੋ, ਕਲਰ ਸਾਰੇ ਹੀ ਸੋਹਣੇ ਆ ਜੀ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈ, ਸਾਰੇ ਕਲਰ ਸੋਹਣੇ ਆ। ਪ੍ਰਿੰਟਿੰਗ ਸਾਰਿਆਂ ਦੀ ਸੇਮ ਹੈ। ਦੇਖੋ, ਲਵੈਂਡਰ ਸ਼ੇਡ ਦਾ ਜੇ ਆਪਾਂ ਸਕਿਨ ਜੇ ਕਲਰ ਦਾ ਲਵੈਂਡਰ 'ਤੇ ਵਰਕ ਕਰਾ ਲਈਏ ਨਾ ਬਾਟਮ 'ਤੇ, ਨਾਲ ਆਪਾਂ ਦੁਪੱਟਾ ਟਾਈ ਐਂਡ ਡਾਈ ਦਾ ਕਰਾ ਲਈਏ, ਬਹੁਤ ਸੋਹਣਾ ਲੱਗਣਾ ਸੂਟ। ਜਾਂ ਫਿਰ ਆਪਾਂ ਇਹਦੀ ਬੋਟ ਬਾਟਮ ਨਾਲ ਦੀ ਜਿਹੜੀ ਡਿਜ਼ਾਈਨਿੰਗ ਹੈ ਸ਼ਰਟ 'ਤੇ ਕਰਾ ਕੇ ਉੱਤੇ ਹਲਕਾ ਹਲਕਾ ਕੰਮ ਕਰਾ ਲਈਏ, ਫਿਰ ਵੀ ਸੂਟ ਬਹੁਤ ਸੋਹਣਾ ਲੱਗਣਾ। ਦੇਖੋ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਇਹ ਜਿਹੜੇ ਹੈਗੇ।
ਹਾਂਜੀ, ਜਿਹੜੇ ਅੱਜ ਤੁਹਾਨੂੰ ਆਪਾਂ ਸਾਰੇ ਸੂਟ ਦਿਖਾਏ ਨੇ, ਇਹ ਸਾਰੇ ਹੈਗੇ ਜੀ Ramtex brand ਦੇ। ਕੱਪੜੇ ਦੀ ਕੋਈ ਕੰਪਲੇਨ ਨਹੀਂ ਜੀ, ਕੋਈ ਬੁਰ ਨਹੀਂ ਆਊਗਾ। ਤੁਸੀਂ ਕਿਵੇਂ ਮਰਜ਼ੀ ਇਸ ਕੱਪੜੇ ਨੂੰ ਧੋ ਕੇ ਹੰਢਾ ਸਕਦੇ ਹੋ, ਕੱਪੜੇ ਦੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੰਪਲੇਨ ਨਹੀਂ ਆਊਗੀ ਜੀ। ਬਾਕੀ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਰੰਗਾਂ ਦੇ ਸੋਹਣੇ ਸੋਹਣੇ ਸੂਟ ਪਾਉਂਦੇ ਰਹੋ।